ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਜਿਵੇਂ ਤੁਹਾਨੂੰ ਪਤਾ ਹੀ ਆ ਵੀ ਆਲੂਆਂ ਦਾ ਰੇਟ ਬਹੁਤ ਮੰਦਾ ਚੱਲ ਰਿਹਾ ਵਾ, ਤੇ ਇੱਥੇ ਤੁਸੀਂ ਆ ਟਰੱਕ ਖੜੇ ਵੇਖ ਰਹੇ ਆ, ਠੀਕ ਆ, ਤੇ ਟਰਾਲੀ ਟਰੈਕਟਰ ਕਿਸਾਨ ਭਰਾਵਾਂ ਦੇ ਖੜੇ ਵੇਖ ਰਹੇ ਆ, ਹਨਾ। ਤੇ ਬਾਹਰ ਵੀ ਤੁਹਾਨੂੰ ਦਿਖਾਵਾਂਗੇ, ਹਨਾ, ਵੀ ਬਹੁਤ ਟਰੈਕਟਰ ਕਿਸਾਨ ਭਰਾਵਾਂ ਦੇ ਖੜੇ ਆ। ਤੇ ਜਿਵੇਂ ਰੇਟ ਵੀ ਬਹੁਤ ਘੱਟ ਚੱਲ ਰਿਹਾ ਵਾ ਇਸ ਟਾਈਮ, ਕਿਸਾਨਾਂ ਨਾਲ ਬਹੁਤ ਧੱਕਾ ਹੋ ਰਿਹਾ ਵਾ। ਤੇ ਆ ਕਿਸਾਨ ਭਰਾ ਨਾਲ ਕਰਦੇ ਆ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੈ ਜੀ?
ਹਾਂਜੀ ਹਾਂਜੀ, ਵਧੀਆ। ਤੇ ਆਪਣਾ ਤੁਹਾਨੂੰ ਪਤਾ ਹੀ ਆ ਵੀ ਆਲੂਆਂ ਦਾ ਰੇਟ, ਹਨਾ, ਕੀ ਹਿਸਾਬ ਕਿਤਾਬ ਚੱਲ ਰਿਹਾ ਵਾ ਇਸ ਟਾਈਮ?
ਅੱਜ ਦਾ ਮੰਦਾ ਜੀ, ਅੱਜ ਕੋਈ ਕਿਸਾਨ ਦਾ ਕੋਈ ਹਾਲ ਨਹੀਂ। 4 ਦਿਨ ਹੋ ਗਏ ਇੱਥੇ ਖੜਿਆਂ ਨੂੰ, 4 ਦਿਨਾਂ ਬਾਅਦ ਅੱਜ ਟਰਾਲੀ ਖਾਲੀ ਹੋਈ ਹੈ।
4 ਦਿਨਾਂ ਬਾਅਦ ਅੱਜ ਟਰਾਲੀ ਖਾਲੀ ਹੋਈ ਹੈ ਨਾ।
ਅੱਜ ਖਾਲੀ ਹੋਈ ਹੈ।
ਤੇ ਕੀ ਰੇਟ ਕੀ ਚੱਲ ਰਿਹਾ ਵਾ ਇਸ ਟਾਈਮ?
ਰੇਟ ਕੁਝ ਵੀ ਨਹੀਂ ਜੀ, ਸਾਰਾ ਮੰਦਾ ਕੀ, 300 ਰੁਪਿਆ, 350 ਰੇਟ ਆ। ਜੱਟ ਕਿੱਧਰ ਨੂੰ ਜਾਊ?
ਵੀ ਕਿਸਾਨਾਂ ਦਾ
ਇੱਕ ਰੇਟ ਬੰਨਣਾ ਚਾਹੀਦਾ ਸਰਕਾਰ ਨੂੰ, ਕਣਕ ਝੋਨੇ ਨੂੰ ਇੱਕ ਫਿਕਸ ਰੇਟ ਹੋਵੇ ਤੇ ਜੱਟ ਖੁਸ਼ ਵੇਚੇ ਤੇ ਘਰੇ ਆਵੇ।
ਹਾਂਜੀ, ਆ ਕਿਸਾਨਾਂ ਦੀ ਗੱਲ ਜਾਇਜ਼ ਵੀ ਹੈਗੀ ਆ। ਜਿਵੇਂ ਤੁਸੀਂ ਦੇਖ ਹੀ ਸਕਦੇ ਆ, ਹਨਾ, ਵੀ ਆ ਕਿਸਾਨ ਭਰਾਵਾਂ ਦੇ ਆ ਕਈ ਕੰਪਨੀਆਂ ਦੇ ਟਰੱਕ ਵੀ ਖੜੇ ਆ, ਤੁਸੀਂ ਵੇਖ ਸਕਦੇ ਆ, ਤੇ ਕਿਸਾਨ ਭਰਾਵਾਂ ਦੇ ਟਰੈਕਟਰ ਵੀ ਖੜੇ ਆ। ਤੇ ਆ ਕੰਪਨੀਆਂ ਦੇ ਟਰੱਕ ਪਹਿਲਾਂ ਆ ਕੇ ਖੜੇ ਆ, ਜਿਹੜੇ ਅੰਦਰ ਆਲੂ ਸਟੋਰ ਦੇ ਵਿੱਚ ਜਮ੍ਹਾਂ ਹੋ ਰਹੇ ਆ। ਤੇ ਬਾਕੀ ਆਹ ਕਿਸਾਨ ਭਰਾ ਨੇ ਕਿਹਾ ਵਾ, ਤੇ 4 ਦਿਨ ਹੋ ਗਏ ਅੱਜ ਟਰਾਲੀ ਟਰੈਕਟਰ ਖੜਿਆਂ ਨੂੰ, ਤੇ ਬਹੁਤ ਬੁਰੇ ਹਾਲ ਆ ਵੀ ਜਿਹੜੇ ਆਲੂਆਂ ਦਾ ਰੇਟ ਫਿਕਸ ਹੋਣਾ ਚਾਹੀਦਾ ਵਾ, ਜਿਵੇਂ ਤੁਹਾਨੂੰ ਪਤਾ ਹੀ ਆ, ਹਨਾ। ਤੇ ਬਾਹਰ ਵੀ ਤੁਹਾਨੂੰ ਦਿਖਾਵਾਂਗੇ, ਬਾਹਰ ਦਾ ਵੀ ਉਹ ਟਰਾਲੀ ਟਰੈਕਟਰ ਭਰਾਵਾਂ ਦੇ ਖੜੇ ਆ। ਤੁਸੀਂ ਵੀ ਜ਼ਰੂਰ ਦੱਸਿਓ ਵੀ ਜਿੰਨੇ ਵੀ ਕਿਸਾਨ ਭਰਾ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਆਹ ਟਰਾਲੀ ਟਰੈਕਟਰ ਜਿਹੜੇ ਬਾਹਰ ਖੜੇ ਆ, ਤੁਸੀਂ ਵੇਖ ਹੀ ਸਕਦੇ ਆ ਵੀ ਆਹ ਲਾਈਨ ਲੱਗੀ ਖੜੀ ਆ ਟਰਾਲੀ ਟਰੈਕਟਰਾਂ ਦੀ ਕਿਸਾਨ ਭਰਾਵਾਂ ਦੀ। ਤੇ ਟਾਈਮ ਹੋ ਚੁੱਕਿਆ ਵਾ 11:30 ਵਜੇ ਦਾ ਰਾਤ ਦਾ, ਤੇ ਤਰੀਕ ਅੱਜ ਹੈਗੀ ਆ 25। ਤੇ ਆ ਇੱਕ ਪਾਸੇ ਵਾਲੀ ਲਾਈਨ ਆ, ਇਹ ਬਹੁਤ ਲੰਬੀ ਲਾਈਨ ਸੀਗੀ। ਤੇ ਆ ਹੁਣ ਅੱਧੇ ਟਰੈਕਟਰ ਅੰਦਰ ਖੜੇ ਆ ਕਿਸਾਨ ਭਰਾਵਾਂ ਦੇ, ਤੇ ਪਰਲੇ ਪਾਸੇ ਵੀ ਲਾਈਨ ਬਹੁਤ ਜ਼ਿਆਦਾ ਲੰਬੀ ਆ। ਤੇ ਆ ਤੁਸੀਂ ਇੱਧਰ ਵੀ ਵੇਖ ਸਕਦੇ ਆ ਨਾ, ਇਹ ਕੇਂਦਰ ਸਰਕਾਰ ਨੂੰ ਕਿਹਾ ਜਾਂਦਾ ਵਾ ਵੀ ਵੱਧ ਤੋਂ ਵੱਧ ਰੇਟ ਇੱਕ ਫਿਕਸ ਹੋਣਾ ਚਾਹੀਦਾ ਵਾ, ਵੀ ਜਿਵੇਂ ਕਿਸਾਨ ਭਰਾ, ਹਨਾ, ਕਈ ਕਿਸਾਨ ਭਰਾਵਾਂ ਦੇ ਵੀ ਜਿਹੜਾ ਰੇਟ ਇੱਕ ਫਿਕਸ ਕੀਤਾ ਜਾਵੇ। ਤੇ ਆ ਤੁਸੀਂ ਵੇਖ ਹੀ ਸਕਦੇ ਆ, ਕਿਸਾਨ ਭਰਾਵਾਂ ਦਾ ਬਹੁਤ ਬੁਰਾ ਹਾਲ ਆ, ਤੇ ਇੱਕ ਰੇਟ ਫਿਕਸ ਹੋਣਾ ਚਾਹੀਦਾ ਵਾ। ਇੱਕ ਕੋਲਡ ਸਟੋਰ ਦੇ ਵਿੱਚ ਘੱਟੋ ਘੱਟ 100-200 ਟਰਾਲੀ ਇਸ ਟਾਈਮ ਵੀ ਘੱਟੋ ਘੱਟ 4-5 ਦਿਨਾਂ ਤੋਂ ਖੜੀ ਆ, ਵੀ ਜਿਹੜੀ ਹਜੇ ਅੰਦਰ ਸਟੋਰ ਹੋਣ ਜਾ ਰਹੀ ਆ ਆਲੂਆਂ ਦੀਆਂ ਟਰਾਲੀਆਂ ਜਿਹੜੀਆਂ। ਤੇ ਕੇਂਦਰ ਸਰਕਾਰ ਨੂੰ ਬੇਨਤੀ ਆ ਵੀ ਇੱਕ ਰੇਟ ਫਿਕਸ ਹੋਣਾ ਚਾਹੀਦਾ ਵਾ।